ਇਹ ਨਹੀਂ ਨਹੀਂ, ਜਿਹੜਾ ਲਊਗਾ ਬੰਦਾ ਉਹਦੇ ਨਾਲ ਹੀ ਹੋਣਾ ਜੀ, ਇਹ ਫਸਟ ਪਾਰਟੀ ਉਹੀ ਬੰਦਾ ਬਣੂਗਾ ਜੀ।
ਅੱਛਾ। ਜੀ ਜੀ, ਵੀ ਆਹੋ, ਵੀ ਉਹਦੇ ਨਾਮ ਹੀ ਪਹਿਲੇ ਨਾਮ ਚੜੂਗਾ।
ਹਾਂਜੀ ਹਾਂਜੀ, ਉਹਦੇ ਨਾਲ ਹੀ।
ਵੀ ਜਿਹੜਾ ਬਈ ਆਹ ਟਰੈਕਟਰ ਤਾਂ ਯਾਰ ਜਮਾਂ ਹੀ ਘੈਂਟ ਖੜਾ, ਵੀ ਤੁਸੀਂ ਐਂ ਲਾ ਲਓ ਹਿਸਾਬ ਵੀ ਜਿਹੜਾ ਏਜੰਸੀ ਚੋਂ ਲੈ ਲਿਆ ਇੱਥੋਂ ਲੈ ਲਿਆ ਨਾ ਬਾਈ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਪਿੰਡ ਕਲਸੀਆਂ ਦੇ ਵਿੱਚ ਖੜੇ ਆ ਤੇ ਬਾਕੀ ਆ ਟਰੈਕਟਰ ਤੁਸੀਂ ਦੇਖ ਸਕਦੇ ਹੋ ਖੜੇ ਤੇ ਬਾਈ ਦੇ ਕੋਲ ਪਹੁੰਚੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਕੀ ਐਡਰੈਸ ਆ ਬਾਈ ਆਪਣਾ?
ਆਪਣਾ ਪਿੰਡ ਕਲਸੀਆਂ ਜੀ, ਤਹਿਸੀਲ ਰਾਏਕੋਟ ਆ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਆ ਬਾਈ। ਜੀ ਜੀ।
ਹਾਂਜੀ।
ਤੇ ਆਪਾਂ ਨੂੰ ਬਾਈ ਕਿੰਨਾ ਕੁ ਟਾਈਮ ਹੋ ਗਿਆ ਇਹ ਕਰਦਿਆਂ ਨੂੰ ਕੰਮ?
ਇਹ ਆਪਾਂ ਨੂੰ 10-11 ਸਾਲ ਹੋ ਗਏ ਜੀ।
10 11।
ਹਾਂਜੀ।
ਕਿਹੜੇ ਕਿਹੜੇ ਟਰੈਕਟਰ ਬਾਈ ਹੁੰਦੇ ਆ ਵੀ ਛੋਟੇ ਮਾਡਲ ਤੋਂ ਲੈ ਕੇ ਨਵੇਂ ਮਾਡਲ ਸਾਰੇ ਹੁੰਦੇ ਆ?
ਹਾਂ ਹਾਂਜੀ, ਸਾਰੇ ਹੀ ਹੁੰਦੇ ਆ, ਨੀਵੇਂ ਮਾਡਲ ਤੋਂ ਲੈ ਕੇ ਉੱਚੇ ਮਾਡਲਾਂ ਤੱਕ ਹੁੰਦੇ ਆ ਜੀ।
ਮੰਨ ਕੇ ਚਲੋ ਜੇ ਕਿਸੇ ਨੇ ਤਾਂ ਚਲੋ 5-6 ਲੱਖ ਵਾਲਾ ਲੈਣਾ ਤੇ ਕਿਸੇ ਨੇ 2-2.5 ਲੱਖ ਵਾਲਾ, ਉਹ ਵੀ ਮਿਲ ਜਾਂਦਾ?
ਉਹ ਵੀ ਮਿਲ ਜਾਂਦਾ ਜੀ, ਉਹ ਵੀ ਮਿਲ, ਹਾਂਜੀ, ਉਹ ਵੀ ਸਾਰੇ ਹੀ ਮਿਲ ਜਾਂਦੇ।
ਸਾਰੇ ਮਿਲ ਜਾਂਦੇ ਆ। ਵੀ ਛੋਟੇ ਕਿਸਾਨ ਤੋਂ ਲੈ ਕੇ ਬਾਈ ਵੱਡੇ ਕਿਸਾਨ ਤੱਕ ਹਰੇਕ ਬੰਦੇ ਨੂੰ ਟਰੈਕਟਰ ਮਿਲ ਜੂਗਾ। ਤੇ ਬਾਈ ਜਿਵੇਂ ਮੇਨ ਗੱਲ ਤਾਂ ਨਾ ਟਰੈਕਟਰ ਤਾਂ ਚਲੋ ਲੈ ਲੈਂਦਾ ਬੰਦਾ, ਵੀ ਕਾਗਜ਼ ਪੱਤਰਾਂ ਦੀ ਗੱਲ ਓਕੇ ਹੁੰਦੀ, ਵੀ ਕਾਗਜ਼ ਪੱਤਰ ਓਕੇ ਹੁੰਦੇ?
ਕਾਗਜ਼ ਪੱਤਰ ਬਾਈ ਜੀ ਸਾਰਿਆਂ ਦੇ ਹਾਜ਼ਰ ਘਰੇ ਹੀ ਮਿਲਦੇ ਆਪਣਾ, ਹਨਾ, ਸਾਰਿਆਂ ਦੇ ਕੋਲੇ ਹੀ ਹੋਣਗੇ।
ਠੀਕ ਆ, ਨਾਲ ਦੀ ਨਾਲ ਮਿਲ ਜਾਂਦੇ ਜੀ।
ਆਪਾਂ ਹਾਂ ਘਰੋਂ ਟਰੈਕਟਰ ਵੇਚ ਰਹੇ ਹਾਂ ਜੀ। ਹਾਂ, ਇਹ ਚੀਜ਼ ਦਾ ਬੈਨੀਫਿਟ ਹੈ ਨਾ।
ਠੀਕ ਆ ਬਾਈ। ਤੇ ਬਾਕੀ ਇੰਜਨ ਗੇਅਰ ਦੇ ਬਾਈ ਟਰੈਕਟਰ ਓਕੇ?
ਹਾਂਜੀ, ਇੰਜਨ ਗੇਅਰ ਦੇ ਪੂਰੇ ਚੰਗੇ ਹੁੰਦੇ ਆ ਵੀਰੇ, ਕਿਉਂ ਉੱਚੇ ਮਾਡਲ ਜ਼ਿਆਦਾ ਟਰੈਕਟਰ ਹੁੰਦੇ ਆ ਆਪਣੇ ਕੋਲੇ।
ਠੀਕ ਆ ਵੀਰੇ, ਠੀਕ ਆ। ਤੇ ਬਾਕੀ ਬਾਈ ਇੱਥੋਂ ਸ਼ੁਰੂ ਕਰ ਲੈਨੇ, ਜਿਵੇਂ ਸਵਰਾਜ 744 ਖੜਾ ਜੀ।
ਹਾਂਜੀ, ਇਹ 2021 ਮਾਡਲ ਆ ਜੀ, ਫਸਟ ਪਾਰਟੀ ਦਾ ਜੀ, ਲੁਧਿਆਣਾ ਨੰਬਰ ਆ।
ਠੀਕ ਆ ਵੀਰੇ। ਜੀ,
ਆਹ ਨਾਲ ਦੇ ਟਾਇਰ ਟੱਪੇ ਆ ਜੀ, ਸਾਰਾ ਨਾਲ ਦੇ ਟਾਇਰ।
ਸਾਰਾ ਕੁਝ ਨਾਲ ਦਾ ਹੀ ਆ ਬਾਈ?
ਹਾਂਜੀ, ਨਾਲ ਦੇ ਆ ਜੀ।
ਬਾਈ ਟਾਇਰ ਦਿਖਾ ਦੀ ਨੇੜੇ ਹੋ ਕੇ, ਨਾਲ ਦੇ ਆ ਟਰੈਕਟਰ ਦੇ। ਸਵਰਾਜ 744 ਦੇ ਜਮਾਂ ਨਵੇਂ ਵਰਗੀ ਸ਼ੋਅ ਪਈ ਆ ਟਰੈਕਟਰ ਦੀ, ਨਵਾਂ ਹੀ ਆ। ਕਿੰਨੇ ਮਾਡਲ ਸੀ ਵੀਰੇ?
ਇਹ 2021 ਮਾਡਲ ਆ ਜੀ।
2021 ਮਾਡਲ ਦਾ ਨਵਾਂ ਟਰੈਕਟਰ ਆ ਬਾਈ, ਜਮਾਂ ਨਾਲ ਦੇ ਟਾਇਰ ਆ, ਟਾਇਰ ਵੀ ਨਵੇਂ ਹੀ ਪਏ ਆ ਜਮਾਂ
ਇਹਦਾ ਜੀ 5,90,000 ਰੁਪਈਆ ਰੇਟ ਆ ਜੀ।
ਜੀ।
ਹਾਂਜੀ ਹਾਂਜੀ, ਉਹ ਮੌਕੇ ਤੇ ਮਾਣ ਤਾਣ ਜ਼ਰੂਰ ਆ ਜੀ, ਬਿਲਕੁਲ।
ਤੇ ਬਾਕੀ ਮੌਕੇ ਤੇ ਮਾੜਾ ਮੋਟਾ ਹੋ ਜਾਂਦਾ ਮਾੜਾ ਤਾਂ ਜੀ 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 ਜੀ। ਤੇ ਬਾਕੀ ਸੋਨਾਲੀਕਾ ਖੜਾ ਜੀ।
ਹਾਂਜੀ, ਇਹ ਵਰਲਡਟਰੈਕ 4x4 ਆ ਜੀ।
ਠੀਕ ਆ ਜੀ ਵੀਰੇ।
ਇਹ 2017 ਮਾਡਲ ਆ ਜੀ, ਤੇ ਇਹ ਵੀ ਫਸਟ ਪਾਰਟੀ ਦਾ, ਜਲੰਧਰ ਦਾ ਨੰਬਰ ਆ ਜੀ।
ਜਲੰਧਰ ਦਾ ਨੰਬਰ ਆ, ਫਸਟ ਪਾਰਟੀ ਦਾ। ਠੀਕ ਆ ਜੀ।
ਹਾਂਜੀ, ਇਹਦਾ 6,90,000 ਰੁਪਏ ਡਿਮਾਂਡ ਕਰਦੇ ਆ ਬਾਈ ਜੀ ਆਪਾਂ।
6,90,000 ਰੁਪਏ 'ਚ ਆਹ ਟਰੈਕਟਰ ਤੁਹਾਨੂੰ ਮਿਲ ਜੂਗਾ ਜੀ, 4x4 ਆ। ਤੇ ਬਾਕੀ ਬਾਈ ਜਿਵੇਂ ਕਈ ਟਰੈਕਟਰਾਂ ਦੇ ਡੈਕ ਵੀ ਲੱਗੇ, ਨਾਲ ਹੀ ਮਿਲ ਜੂਗਾ ਫਿਰ?
ਹਾਂ ਵੀਰੇ, ਨਾਲ ਹੀ ਜਿਹਦੇ ਆਇਆ ਤਾਂ ਉਹਦੇ ਨਾਲ ਹੀ ਡੈਕ ਮਿਲਣਾ, ਉਵੇਂ ਹੀ ਮਿਲ ਜਾਣਾ ਵੀਰੇ, ਕੋਈ ਡੰਡਾ ਡਰਾਈਵਰ ਨਹੀਂ, ਕੁਛ ਨਹੀਂ ਪਟਾਉਣਾ ਹੈਗਾ।
ਜਿਵੇਂ ਖੜਾ ਉਵੇਂ ਮਿਲ ਜੂ ਨੇ। ਜੀ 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 ਜੀ। ਬਾਈ ਆਹ 5310 ਖੜਾ ਜੀ ਇੱਧਰਲੇ ਪਾਸੇ ਜੌਂਡੀਅਰ, ਇਹ ਕਿੰਨੇ ਮਾਡਲ ਆ ਬਾਈ?
ਇਹ 2017 ਮਾਡਲ ਆ ਜੀ, ਇਹਦੀ 6.5 ਲੱਖ ਰੁਪਏ ਡਿਮਾਂਡ ਆ ਜੀ।
ਜੀ। 6.5 ਲੱਖ ਰੁਪਏ ਡਿਮਾਂਡ ਆ, 2017 ਮਾਡਲ ਆ, ਲੁਧਿਆਣੇ ਦਾ ਹੀ ਨੰਬਰ ਆ ਨਾ, ਲੋਕਲ ਫਸਟ ਪਾਰਟੀ ਦਾ।
ਹਾਂ ਹਾਂਜੀ, ਇਹ ਵੀ ਫਸਟ ਪਾਰਟੀ ਦਾ ਹੀ ਹੈ ਟਰੈਕਟਰ ਜੀ।
ਬਾਈ ਇੱਕ ਗੱਲ ਹੋਰ ਆ, ਜਿਵੇਂ ਨੰਬਰ ਤੁਹਾਡੇ ਕੋਲ ਪੰਜਾਬ ਦੇ ਹੀ ਹੁੰਦੇ ਸਾਰੇ?
ਹਾਂਜੀ, ਸਾਰਾ ਪੰਜਾਬ ਜੀ। ਇੱਕ ਆਇਆ ਹੋਇਆ ਆਪਣੇ ਕੋਲ ਯੂਪੀ ਨੰਬਰ ਆ, ਉਹ ਵੀ ਆਪਣੇ ਲਿਹਾਜੀਆਂ ਦਾ ਟਰੈਕਟਰ ਆ।
ਠੀਕ ਆ,
ਕਹਿੰਦੇ ਵੇਚ ਦਿਓ, ਮੈਂ ਕਿਹਾ ਕੋਈ ਗੱਲ ਨਹੀਂ, ਇਹ ਤੇ ਛੱਡ ਦਿਓ, ਆਪਾਂ ਆਪ ਨਹੀਂ ਲੈ ਕੇ ਵੇਚਦੇ ਹੈਗੇ ਜੀ।
ਆਪ ਨਹੀਂ ਲੈ ਕੇ ਵੇਚਦੇ।
ਨਹੀਂ, ਆਪਾਂ ਜਿਹੜਾ ਉਹਨਾਂ ਨੂੰ ਬੁਲਾ ਕੇ ਸੌਦਾ ਕਰਨਾ ਵਾ ਜਿਹੜਾ ਵੀ ਹੋਇਆ।
ਤੇ ਜੇ ਕੋਈ ਬੰਦਾ ਇਹੋ ਜਿਹਾ ਕੋਈ ਵੀਡੀਓ ਦੇਖਦਾ ਜਿਹਨੇ ਘਰੋਂ ਆਪਦੇ ਟਰੈਕਟਰ ਵੇਚਣਾ ਵਾ, ਉਹ ਵੀ ਖਰੀਦ ਲੈਂਦੇ ਹੋ?
ਹਾਂਜੀ, ਉਹ ਲੈ, ਹਾਂਜੀ, ਉਹ ਖਰੀਦ ਲੈਂਦੇ ਆ ਵੀਰੇ।
ਲੈ ਵੀ ਜੇ ਕਿਸੇ ਨੇ ਬਾਈ ਘਰੇ ਤੁਹਾਡੇ ਕੋਲ ਟਰੈਕਟਰ ਖੜਾ ਨਾ, ਉਹ ਵੇਚਣਾ ਵਾ, ਤਾਂ ਉਹ ਵੀ ਬਾਈਆਂ ਨੂੰ ਫੋਨ ਲਾ ਲਿਓ, ਉਹ ਵੀ ਤੁਹਾਡੇ ਘਰੋਂ ਖਰੀਦ ਲੈਣਗੇ। ਤੇ ਬਾਕੀ ਬਾਈ ਇੱਧਰਲੇ ਪਾਸੇ ਨਿਊ ਹੋਲੈਂਡ ਖੜਾ 3230 ਹੈ ਨਾ।
3230 ਜੀ, ਇਹ 2010 ਮਾਡਲ ਆ ਜੀ।
ਠੀਕ ਹੈ ਜੀ।
ਇਹ ਡਬਲ ਕਲੱਚ ਹੈ ਜੀ ਟਰੈਕਟਰ।
ਡਬਲ ਕਲੱਚ ਆ। ਠੀਕ ਆ।
ਹਾਂਜੀ, ਇਹਦਾ 2 ਲੱਖ ਰੁਪਏ ਡਿਮਾਂਡ ਕਰਦੇ ਆ ਜੀ ਆਪਾਂ।
2 ਲੱਖ ਰੁਪਏ ਡਿਮਾਂਡ ਆ ਜੀ। ਟਰੈਕਟਰ ਦੇਖ ਲਓ ਇੱਕ ਵਾਰੀ ਬਾਈ, ਟਰੈਕਟਰ ਦਿਖਾ ਦਿਆ ਕਰ ਸਾਰਾ ਨਾ ਨੇੜੇ ਜਾ ਕੇ। ਤੇ ਜਮਾਂ ਨਵੇਂ ਵਰਗੇ ਟਰੈਕਟਰ ਖੜੇ ਆ ਬਾਈ। ਤੇ 5104 ਬਾਈ ਜੌਂਡੀਅਰ।
ਹਾਂਜੀ, ਇਹ 2010 ਮਾਡਲ ਆ ਜੀ, ਤੇ ਟਾਇਰ ਇਹਦੇ ਨਵੇਂ ਆ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ ਵਾ।
ਠੀਕ ਆ
ਇਹਦਾ 3.5 ਲੱਖ ਰੁਪਏ ਡਿਮਾਂਡ ਕਰਦੇ ਆ ਜੀ।
ਜੀ ਜੀ ਵੀਰੇ। 3.5 ਲੱਖ ਰੁਪਏ, 3.5 ਲੱਖ ਰੁਪਏ ਡਿਮਾਂਡ ਆ ਬਾਈ। ਟਰੈਕਟਰ ਦੀ ਹਾਲਤ ਦੇਖ ਲਓ ਬਾਕੀ, ਤੇ ਬਾਕੀ ਦੇਖ ਲਓ ਤੁਸੀਂ ਨਾ, ਜੇ ਕਿਸੇ ਨੇ ਕੋਈ ਵੀ ਟਰੈਕਟਰ ਲੈਣਾ ਯਾਰ ਸਾਰੇ ਤਰ੍ਹਾਂ ਦੇ ਮਿਲ ਜਾਣਗੇ।
ਹਾਂ, ਸਾਰੇ ਤਰ੍ਹਾਂ ਦੇ ਮਿਲ ਜਾਂਦੇ।
ਤੇ ਜਿਵੇਂ ਆਹ ਖੜਾ ਇਹ, ਚਲੋ ਕਿੰਨੇ ਮਾਡਲ ਸੀ ਵੀਰੇ?
ਇਹ 10 ਮਾਡਲ ਆ ਜੀ।
10 ਮਾਡਲ ਸੀਗਾ, 10 ਮਾਡਲ ਵੀ ਖੜੇ ਆ ਤੇ 21 ਮਾਡਲ, 20 20 21 22 22 ਮਾਡਲ ਵੀ ਖੜੇ ਆ ਜੀ, ਸਾਰੇ ਤਰ੍ਹਾਂ ਦੇ ਮਿਲ ਜਾਣਗੇ।
ਇੱਕ ਹਾਂ, ਬਾਈ ਵੀ ਖੜੇ ਆ ਜੀ। ਹਾਂਜੀ, ਇਹ ਹੈਗਾ ਜੀ 2013 ਮਾਡਲ ਜੀ।
ਸੋਨਾਲੀਕਾ ਖੜਾ ਜੀ ਇੱਧਰਲੇ ਪਾਸੇ। ਠੀਕ ਹੈ ਜੀ।
ਤੇ ਪੰਜਾਬ ਨੰਬਰ ਹੀ ਹੈ ਜੀ ਇਹ ਵੀ।
ਜੀ ਵੀਰੇ।
ਟਾਇਰ ਨਵੇਂ ਆ ਜੀ ਇਹਦੇ। ਤੇ ਇਹਦਾ ਆਪਾਂ 3,90,000 ਰੁਪਏ ਡਿਮਾਂਡ ਕਰਦੇ ਆ ਜੀ।
3,90,000, 3,90,000 ਰੁਪਏ ਡਿਮਾਂਡ ਹੈ ਜੀ ਇਹਦੀ। ਤੇ ਬਾਕੀ ਬਾਈ ਇੱਧਰਲੇ ਪਾਸੇ ਇੱਕ ਹੋਰ ਖੜਾ ਸੋਨਾਲੀਕਾ।
ਹਾਂਜੀ, ਇਹ 2014 ਮਾਡਲ ਹੈ ਜੀ।
ਹੈ ਇੱਕੋ ਜੀ ਇਹ ਦੋਵੇਂ?
ਹਾਂਜੀ, ਇੱਕੋ ਜੀ ਹੈ ਜੀ, ਇੱਕ ਹੀ ਪਿੰਡ ਦੀ, ਇੱਕੋ ਪਿੰਡੋਂ ਹੀ ਲਏ ਹੋਏ ਆ ਦੋਨੇ ਜੀ।
ਅੱਛਾ, ਟਰੈਕਟਰ ਵੀ ਇੱਕੋ ਜਿਹੀ ਹੈ, ਪਿੰਡ ਵੀ ਇੱਕੋ ਜੀ।
ਹਾਂਜੀ, ਇੱਕੋ ਹੀ ਪਿੰਡ ਆ ਜੀ ਦੋਨਾਂ ਦਾ।
ਬਾਈ।
ਇਹਦਾ 4,15,000 ਰੁਪਏ ਡਿਮਾਂਡ ਕਰਦੇ ਆ, ਇਹਦੀ ਵੀ ਟਾਇਰ ਟੂਰ ਨਵੇਂ ਆ ਜੀ।
ਟਾਇਰ ਟੂਰ ਨਵੇਂ ਆ ਬਾਈ?
ਹਾਂਜੀ, ਨਵੇਂ।
ਟਾਇਰ ਟੂਰ ਨਵੇਂ ਆ ਬਾਈ, ਟਾਇਰ ਟੂਰ ਦਿਖਾ ਦੀ ਸਾਰੇ। 4,15,000 ਰੁਪਏ?
ਹਾਂਜੀ, 4 ਲੱਖ।
4,15,000 ਰੁਪਏ। ਹੁੱਡ ਵਾਲੀ ਛਤਰੀ ਹੈ ਜੀ। ਤੇ ਨਾਲ ਆਈ ਮਿਲ ਜੂ ਨਾ ਵੀਰੇ?
ਹਾਂਜੀ, ਐਂ ਮਿਲਣਾ ਵੀਰੇ।
ਜੀ। ਤੇ ਬਾਕੀ ਬਾਈ ਇੱਧਰਲੇ ਪਾਸੇ ਜਿਵੇਂ ਆਹ 4x4 ਆ ਗਿਆ।
ਹਾਂਜੀ, ਇਹ 655 ਜੀ।
ਜੀ।
ਇਹ 22 ਮਾਡਲ ਆ ਜੀ।
ਇਹ 22 ਮਾਡਲ।
ਹਾਂਜੀ, ਜਿਹਨੂੰ ਇਹ ਆਪਾਂ ਵੇਚਾਂਗੇ ਉਹਦੇ ਨਾਂ ਦੀ ਬਿੱਲ ਉਹਦੇ ਨਾਂ ਦੇ ਕੱਟੇ ਜਾਣੇ, ਇਹਦੀ ਆਰਸੀ ਬਣਨੀ ਹੈ ਟਰੈਕਟਰ ਦੀ।
ਹਜੇ ਬਣਨੀ ਆਰਸੀ?
ਹਾਂਜੀ, ਬਣਨੀ ਹੈ ਜੀ।
ਜਮਾਂ ਹੀ ਨਵਾਂ ਖੜਾ, ਕਿਸੇ ਪਹਿਲੇ ਨਾਮ ਹੀ ਹੋਊਗਾ?
ਹਾਂ, ਇਹ ਨਹੀਂ ਨਹੀਂ, ਜਿਹੜਾ ਲਊਗਾ ਬੰਦਾ ਉਹਦੇ ਨਾਂ ਹੀ ਹੋਣਾ ਜੀ, ਇਹ ਫਸਟ ਪਾਰਟੀ ਉਹੀ ਬੰਦਾ ਬਣੂਗਾ ਜੀ।
ਵੀ ਆਹੋ, ਵੀ ਉਹਦੇ ਨਾਮ ਹੀ ਪਹਿਲੇ ਨਾਮ ਚੜੂਗਾ।
ਹਾਂਜੀ, ਉਹਦੇ
ਵੀ ਜਿਹੜਾ ਬਈ ਆਹ ਟਰੈਕਟਰ ਤਾਂ ਯਾਰ ਜਮਾਂ ਹੀ ਘੈਂਟ ਖੜਾ ਵੀ ਤੁਸੀਂ ਐਂ ਲਾ ਲਓ ਹਿਸਾਬ ਵੀ ਜਿਹੜਾ ਏਜੰਸੀ ਚੋਂ ਲੈ ਲਿਆ ਇੱਥੋਂ ਲੈ ਲਿਆ ਨਾ ਬਾਈ। ਤੇ 2022 ਮਾਡਲ ਆ, ਹਜੇ ਇਹਦੀ ਕਾਪੀ ਬਣੀ ਨਹੀਂ, ਜਿਹੜਾ ਬੰਦਾ ਖਰੀਦੂਗਾ ਉਹਦੇ ਨਾਮ ਤੇ ਇਹ ਫਸਟ ਓਨਰ ਚੜੂਗਾ ਨਾ ਬਾਈ?
ਹਾਂਜੀ, ਇਹਦੀ 11.5 ਲੱਖ ਰੁਪਏ ਡਿਮਾਂਡ ਕਰਦੇ ਆ।
11.5 ਲੱਖ ਰੁਪਏ, 11.5 ਲੱਖ ਰੁਪਏ ਡਿਮਾਂਡ ਆ ਜੀ। ਹੁੱਡ ਵਾਲੀ ਛਤਰੀ ਛੁਤਰੀ ਲੱਗੀ ਹੋਈ ਹੈ, ਏਜੰਸੀ ਨਾਲ ਹੀ ਆਉਂਦੀ ਹੋਊ ਨਾ ਬਾਈ ਸਾਰੀ?
ਹਾਂਜੀ, ਏਜੰਸੀ ਬੰਨੀਓਂ ਆਇਆ ਹੋਇਆ ਜੀ ਸਾਰਾ।
ਜੀ, ਸਾਰਾ ਟਰੈਕਟਰ ਬਾਈ ਜਿਵੇਂ ਖੜਾ ਜਿਵੇਂ ਤਿਵੇਂ ਖੜਾ, ਸਾਰਾ ਕੁਝ, ਜਿੰਨੀ ਐਕਸੈਸਰੀ ਸੁਕਸਰੀ ਲੱਗੀ ਹੈ, ਸਾਰਾ ਕੁਝ ਮਿਲ ਸਾਰਾ ਕੁਝ ਮਿਲ ਜੂਗਾ।
ਸਾਰਾ ਕੁਝ ਐਂ ਮਿਲਣਾ ਜੀ।
ਬਾਕੀ ਟਰੈਕਟਰ ਦੇਖ ਲਓ ਯਾਰ, ਜਮਾਂ ਨਵਾਂ ਟਰੈਕਟਰ ਆ। ਕੈਮਰੇ ਦੇ ਵਿੱਚ ਭਾਵੇਂ ਤੁਹਾਨੂੰ ਨਾ ਪਤਾ ਲੱਗੇ, ਪਰ ਨੇੜੇ ਆ ਕੇ ਦੇਖੋਗੇ ਨਾ, ਕੋਲੇ ਆ ਕੇ ਦੇਖੋਗੇ, ਜਮਾਂ ਨਵਾਂ ਟਰੈਕਟਰ ਆ। ਫਿਰ ਆ ਗਿਆ ਵੀ ਇੱਧਰਲੇ ਪਾਸੇ ਜੌਂਡੀਅਰ।
ਹਾਂਜੀ, ਇਹ 5405 ਆ ਜੀ।
ਜੀ।
ਇਹ 20 ਮਾਡਲ ਆ ਜੀ।
ਇਹ 20 ਮਾਡਲ ਆ।
ਹਾਂਜੀ, ਇਹਦੇ ਸਾਰੇ ਵੇਟ ਮਗਰ ਵੀ ਆ ਜੀ।
ਅੱਛਾ, ਮਗਰ ਵੀ ਵੇਟ ਆ?
ਮਗਰ ਵੀ ਵੇਟ ਆ ਜੀ।
ਠੀਕ ਆ।
ਤੇ ਇਹਦਾ 11.5 ਲੱਖ ਰੁਪਏ ਡਿਮਾਂਡ ਕਰਦੇ ਆ ਜੀ।
11.5 ਲੱਖ ਰੁਪਏ ਬਾਈ ਇਹਦੀ ਡਿਮਾਂਡ ਆ।
1000 ਘੰਟਾ ਚੱਲਿਆ ਹੋਇਆ ਜੀ ਇਹ।
ਅੱਛਾ, ਇਹ 1000 ਘੰਟਾ ਚੱਲਿਆ, 1000 ਘੰਟਾ ਚੱਲਿਆ ਵਾ ਬਈ। 11.5 ਲੱਖ ਰੁਪਏ ਦੇ ਵਿੱਚ ਆਹ ਟਰੈਕਟਰ ਤੁਹਾਡਾ ਹੋ ਜਾਊਗਾ। ਤੇ PB 91 number ਆ ਨਾ ਜੀ?
ਹਾਂਜੀ, ਲੁਧਿਆਣੇ ਦਾ ਜੀ।
ਲੁਧਿਆਣੇ ਦਾ ਹੀ ਨੰਬਰ ਆ। ਤੇ ਇੱਧਰ ਫੇਰ ਬਾਈ ਇੱਧਰਲੇ ਪਾਸੇ 855 ਖੜਾ।
ਹਾਂਜੀ, ਇਹ 852 ਜੀ, 2021 ਮਾਡਲ ਆ ਜੀ, 2021 ਮਾਡਲ ਆ ਜੀ।
21 ਮਾਡਲ ਆ, ਜੀ।
ਹਾਂਜੀ, 2021 ਮਾਡਲ ਆ ਜੀ। ਫਸਟ ਪਾਰਟੀ ਦੇ, 700 ਘੰਟਾ ਚੱਲਿਆ ਹੋਇਆ ਜੀ।
ਠੀਕ ਆ ਜੀ।
3 ਸਪੀਡ ਆ ਜੀ ਇਹ।
3 ਸਪੀਡ ਆ।
ਹਾਂਜੀ।
ਠੀਕ ਆ ਬਾਈ।
ਇਹਦਾ 7,15,000 ਰੁਪਏ ਡਿਮਾਂਡ ਕਰਦੇ ਆ ਜੀ।
7,15,000 ਰੁਪਏ ਡਿਮਾਂਡ ਆ ਬਾਈ। ਤੇ ਬਾਕੀ ਟਰੈਕਟਰ ਦੇਖ ਲਓ ਤੁਸੀਂ ਯਾਰ, ਮੂਹਰਲੇ ਬੰਪਰ ਤੋਂ ਲੈ ਕੇ ਮਗਰਲੀ ਮੰਨ ਕੇ ਚੱਲੋ ਹੁੱਕ ਤੱਕ ਦੇਖੋਗੇ ਨਾ, ਤੇ ਟਰੈਕਟਰ ਜਮਾਂ ਹੀ ਨਵਾਂ ਯਾਰ, ਹਨਾ, ਕਿਸੇ ਪਾਸੋਂ ਕੋਈ ਝਰੀਟ ਵੀ ਹੈ ਨਹੀਂ ਟਰੈਕਟਰ ਤੇ ਜਮਾਂ।
700 ਘੰਟਾ ਚੱਲਿਆ ਹੋਇਆ ਜੀ।
700 ਘੰਟਾ ਚੱਲਿਆ ਬਾਈ?
700 ਘੰਟਾ।
700 ਘੰਟਾ ਸਿਰਫ ਚੱਲਿਆ ਹੋਇਆ ਬਾਈ। ਟਰੈਕਟਰ ਦੇਖ ਲਓ ਇੱਕ ਵਾਰੀ ਨਾ, ਤੇ ਜਿਵੇਂ ਖੜਾ ਟਰੈਕਟਰ ਆਈਂ ਮਿਲ ਜੂਗਾ ਨਾ ਜੀ।
ਹਾਂਜੀ।
ਫਿਰ ਆ ਗਿਆ ਬਈ ਅਰਜਨ ਇੱਧਰਲੇ ਪਾਸੇ।
ਇਹ 605 ਜੀ, ਇਹ ਯੂਪੀ ਨੰਬਰ ਆ ਜੀ।
ਅੱਛਾ, ਇਹ ਯੂਪੀ ਨੰਬਰ।
ਇਹ ਯੂਪੀ ਨੰਬਰ ਆ ਜੀ, ਆਪਣੇ ਕੋਲੇ ਵੇਚਣ ਨੂੰ ਆਪਣੇ ਦੋਸਤਾਂ ਦਾ ਹੀ ਛੱਡਿਆ ਹੋਇਆ ਵਾ।
ਜੀ ਵੀਰੇ।
ਤੇ ਇਹ 3 ਲੱਖ ਰੁਪਏ ਡਿਮਾਂਡ ਕਰਦੇ ਆ ਜੀ।
3 ਲੱਖ ਰੁਪਏ।
ਹਾਂਜੀ।
ਠੀਕ ਆ। ਤੇ ਨੰਬਰ ਕਿਵੇਂ ਅਗਲਾ ਵੀ ਕੀ ਸਿਸਟਮ ਆ?
ਨਹੀਂ ਜੀ, ਇਹਦਾ ਯੂਪੀ ਨੰਬਰ ਆ ਜੀ, ਐਂ ਕਾਗਜ਼ ਪੱਤਰ ਸਾਰੇ ਓਕੇ ਆ।
ਜੀ ਬਾਈ।
ਆਪ ਉਹ ਵੀ ਮਿਲ ਜਾਣੇ ਆ ਜੀ।
ਉਵੇਂ ਤੇ ਟਰੈਕਟਰ ਬਾਈ ਦੇਖ ਲਿਓ ਤੁਸੀਂ ਹਨਾ, ਜੇ ਕਿਸੇ ਨੇ ਆਹ ਅਰਜਨ ਇੱਧਰਲੇ ਪਾਸੇ ਖੜਾ, ਅਰਜਨ ਉੱਧਰਲੇ ਪਾਸੇ ਖੜਾ ਨਾ, ਜਿਵੇਂ ਮੈਂ ਕਹਿੰਦਾ ਇੱਧਰਲੇ ਪਾਸੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਵੀ ਆਹ ਪੁਰਾਣਾ ਮਾਡਲ ਆ, ਉਹ ਨਵਾਂ ਮਾਡਲ ਆ। ਇੱਥੇ ਤੁਸੀਂ ਹਿਸਾਬ ਲਾ ਲਿਓ ਵੀ ਛੋਟੇ ਕਿਸਾਨ ਤੋਂ ਲੈ ਕੇ ਹਰੇਕ ਵੱਡੇ ਕਿਸਾਨ ਤੱਕ ਤੁਹਾਨੂੰ ਟਰੈਕਟਰ ਮਿਲ ਜੂਗਾ, ਕੋਈ ਪਰੇਸ਼ਾਨੀ ਨਹੀਂ ਆਉਂਦੀ। ਕੇਰਾਂ ਇਹਨਾਂ ਦੇ ਕੋਲੇ ਆਉਣਾ ਤੁਸੀਂ, ਟਰੈਕਟਰ ਤੁਹਾਨੂੰ ਦੇ ਕੇ ਹੀ ਤੋਰਨਗੇ।
ਕਾਪੀ ਕਾਗਜ਼ ਦੇ ਹਾਜ਼ਰ ਆ ਆਪਣੇ ਮੌਕੇ ਤੇ, ਹਨਾ। ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ, ਕਿਉਂ ਆਪਾਂ ਸਾਰੇ ਫਸਟ ਪਾਰਟੀ ਦਾ ਟਰੈਕਟਰ ਜ਼ਿਆਦਾ ਹੁੰਦਾ ਜੀ ਆਪਣੇ ਕੋਲ।
ਜੀ ਬਾਈ, ਦੋ ਗੱਲਾਂ ਹੀ ਹੁੰਦੀਆਂ, ਇੱਕ ਤਾਂ ਟਰੈਕਟਰ ਚੰਗਾ ਹੋਵੇ, ਇੱਕ ਕਾਗਜ਼ ਪੱਤਰ ਮੌਕੇ ਤੇ ਮਿਲਣ, ਤੇ ਦੋਵੇਂ ਗੱਲਾਂ ਬਾਈ ਦੀਆਂ ਪੂਰੀਆਂ ਨਾ, ਦੋਵੇਂ ਗੱਲਾਂ ਤੁਹਾਨੂੰ ਇੱਥੇ ਹਾਜ਼ਰ ਮਿਲਣਗੀਆਂ। ਟਰੈਕਟਰ ਵੀ ਤੁਹਾਨੂੰ ਚੰਗੇ ਮਿਲਣਗੇ, ਕਾਗਜ਼ ਪੱਤਰ ਵੀ ਓਕੇ ਮਿਲਣਗੇ। ਤੇ ਬਾਕੀ ਬਾਈ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਟਰੈਕਟਰ?
ਹਾਂਜੀ, ਰੋਜ਼ ਵਾਂਗੂ ਵੀਰੇ, ਹੁਣ ਤਾਂ ਥੋੜਾ ਜਿਹਾ ਸੀਜ਼ਨ ਆਫ ਆ ਜੀ।
ਜੀ ਵੀਰੇ।
ਤੇ ਪਹਿਲਾਂ ਵਧੀਆ ਚੱਲੀ ਜਾਂਦਾ ਜੀ, ਹਫ਼ਤੇ ਦੇ ਇੱਕ ਦੋ ਵਿਕੀ ਜਾਂਦੇ ਆ, ਵਧੀਆ ਵਿਕੀ।
ਠੀਕ ਆ, ਆਉਂਦੇ ਬਾਈ ਰਹਿੰਦੇ ਆ ਟਰੈਕਟਰ। ਜਿਵੇਂ ਇੱਥੇ ਹੁਣ ਇੰਨੇ ਖੜੇ ਆ ਟਰੈਕਟਰ, ਇਹਨਾਂ ਚੋਂ ਕੁਝ ਵਿਕ ਜਾਣੇ ਆ, ਜਦੋਂ ਨੂੰ ਤੁਸੀਂ ਆਉਣਾ ਉਦੋਂ ਨੂੰ ਹੋਰ ਆ ਜਾਣਾ ਟਰੈਕਟਰ।
ਹੋਰ ਆ ਜਾਂਦਾ।
ਵੀ ਸਾਰੇ ਤੁਹਾਨੂੰ ਚੰਗੇ ਟਰੈਕਟਰ ਹੀ ਮਿਲਣਗੇ, ਚੰਗੇ ਟਰੈਕਟਰ ਹੀ ਲਿਆਉਂਦੇ ਆ ਤੇ ਚੰਗੇ ਹੀ ਵੇਚਦੇ ਆ ਨਾ ਬਾਈ।
ਹਾਂਜੀ।
ਤੇ ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ ਮਾੜਾ ਜਿਹਾ। ਵੀਰੇ, ਨੰਬਰ ਬੋਲ ਦਿਓ, ਲੋਕੇਸ਼ਨ ਇੱਕ ਵਾਰ ਦੁਬਾਰਾ।
ਆਪਣਾ ਰਾਏਕੋਟ ਕੋਲ ਕਲਸੀਆਂ ਪਿੰਡ ਆ ਜੀ, ਜ਼ਿਲ੍ਹਾ ਲੁਧਿਆਣਾ ਜੀ। ਫੋਨ ਨੰਬਰ ਹੈਗਾ 9815555813 ਜੀ।
ਜੀ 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 ਵੀਰੇ, ਤੇ ਇਹ ਨੰਬਰ ਤੇ ਬਾਈ ਕੰਟੈਕਟ ਕਰ ਲਿਓ ਜੇ ਕਿਸੇ ਨੇ ਟਰੈਕਟਰ ਲੈਣਾ। ਪਹਿਲਾਂ ਹੀ ਬਾਈ ਦੀਆਂ ਵੀਡੀਓ ਪਾ ਚੁੱਕੇ ਆ ਆਪਾਂ, ਤੇ ਘੈਂਟ ਟਰੈਕਟਰ ਹੁੰਦੇ ਆ ਤੇ ਸਿਰਾ ਗੱਲਬਾਤ ਆ, ਜਮਾ ਕੋਈ ਤੁਹਾਨੂੰ ਸ਼ਿਕਾਇਤ ਨਹੀਂ ਆਉਂਦੀ ਬਾਈ, ਜਮਾ ਓਕੇ, ਇੰਜਨ ਗੇਅਰ ਤੇ ਫੁੱਲ ਓਕੇ ਨਾ ਬਾਈ?
ਬਿਲਕੁਲ ਵਧੀਆ ਵੀਰੇ ਟਰੈਕਟਰ।
ਸ਼ੇਅਰ ਕਰਿਓ ਦੱਬ ਕੇ। ਸੋ ਬਹੁਤ ਬਹੁਤ ਧੰਨਵਾਦ ਬਾਈ, ਮਿਹਰਬਾਨੀ, thank you.